Thank you ਸਾਰੇ ਮੇਰੇ ਪ੍ਰੈਸ ਦੇ ਸਾਥੀਆਂ ਦਾ, ਔਜਲਾ ਸਾਹਿਬ ਤੇ ਸਾਰੇ ਕਾਂਗਰਸ ਪਾਰਟੀ ਦੇ ਲੀਡਰ ਸਾਹਿਬਾਨ। ਅੱਜ ਦੀ ਇਹ ਜਿਹੜੀ ਪ੍ਰੈਸ ਕਾਨਫਰੰਸ ਹੈ, ਇਹ ਬੜੀ ਅਹਿਮ ਪ੍ਰੈਸ ਕਾਨਫਰੰਸ ਹੈ। ਇਹ ਜੋ ਪਿਛਲੇ ਦਿਨੀ 74 ਮਿੰਟਾਂ ਦੀ ਆਪਣੀ ਪ੍ਰੈਜ਼ੈਂਟੇਸ਼ਨ ਦੇਸ਼ ਦੇ ਸਨਮੁਖ ਰਾਹੁਲ ਗਾਂਧੀ ਜੀ ਨੇ ਰੱਖੀ ਸੀ ਵੋਟ ਚੋਰੀ ਦੇ ਮੁਤੱਲਕ ਔਰ ਇਸ ਦੇਸ਼ ਦੇ ਸੰਵਿਧਾਨ ਦੇ ਪ੍ਰਤੀ, ਕਿਸ ਤਰੀਕੇ ਦੇ ਨਾਲ ਇਸ ਦੇਸ਼ ਦੇ ਸੰਵਿਧਾਨ ਦੀਆਂ ਤੇ ਡੈਮੋਕ੍ਰੇਸੀ ਦੀਆਂ ਧੱਜੀਆਂ ਉਡਾਈਆਂ ਜਾ ਰਹੀਆਂ, ਉਹਦੇ ਤੇ ਆਪਣੀ ਪ੍ਰੈਜ਼ੈਂਟੇਸ਼ਨ ਦਿੱਤੀ ਔਰ ਦੁਨੀਆ ਦੇ ਅੰਦਰ ਅੱਗੇ, ਦੇਸ਼ ਦੇ ਅੱਗੇ ਇੱਕ ਸੱਚ ਸਾਹਮਣੇ ਲਿਆਂਦਾ। ਔਰ ਅੱਜ ਪੂਰੀ ਦੁਨੀਆ ਦੇ ਵਿੱਚ ਜਿੱਥੇ ਜਿੱਥੇ ਡੈਮੋਕ੍ਰੇਸੀ ਹੈ ਜਾਂ ਡਿਕਟੇਟਰਸ਼ਿਪ ਹੀ ਹੈ, ਇਸ ਪ੍ਰੈਜ਼ੈਂਟੇਸ਼ਨ ਤੇ ਔਰ ਵੋਟ ਚੋਰੀ ਦੇ ਇਸ ਜੋ ਸਾਡੀ ਅੱਜ ਦੀ ਪ੍ਰੈਸ ਕਾਨਫਰੰਸ ਹੈ, ਜੋ ਤੱਥ ਰੱਖੇ, ਇਹਦੇ ਬਾਰੇ ਵੱਖ-ਵੱਖ ਦੁਨੀਆ ਦੇ ਦੇਸ਼ ਵੀ ਚਰਚਾ ਕਰ ਰਹੇ ਹੈ। ਹੋਇਆ ਕੀ ਸੱਜਣੋ, ਵਾਰ-ਵਾਰ ਰਾਹੁਲ ਗਾਂਧੀ ਸੰਵਿਧਾਨ ਦੀ ਕਿਤਾਬ ਨੂੰ ਲੈ ਕੇ ਵਿਧਾਨ ਸਭਾ 'ਚ, ਲੋਕ ਸਭਾ ਚ ਆਉਂਦੇ ਔਰ ਅਸੀਂ ਵੀ ਸੰਵਿਧਾਨ ਬਚਾਓ ਪੂਰੇ ਪੰਜਾਬ ਭਰ ਦੇ ਵਿੱਚ, ਦੇਸ਼ ਭਰ ਦੇ ਵਿੱਚ ਸਭਾਵਾਂ ਕਰ ਰਹੇ। ਕਈ ਵਾਰੀ ਸਵਾਲ ਉੱਠਦੇ ਆ ਕਿ ਸੰਵਿਧਾਨ ਨੂੰ ਕੀ ਖਤਰਾ ਹੈ। ਇਹ ਤਾਂ ਸ਼ੁਕਰ ਕਰੋ ਕਿ 400 ਸੀਟ, ਅਬ ਕੀ ਬਾਰ 400 ਪਾਰ, ਉਹ ਨਹੀਂ ਆਈ, ਨਹੀਂ ਤਾਂ ਇਸ ਦੇਸ਼ ਦਾ ਕੀ ਹੋਣਾ ਸੀ, ਇਹ ਰੱਬ ਜਾਣਦਾ ਹੈ। ਕੀ ਹੋਇਆ ਦੋਸਤੋ, ਦੇਸ਼ ਦੇ ਅੰਦਰ ਕੋਰੋਨਾ ਕਾਲ ਤੋਂ ਬਾਅਦ ਜਿਸ ਪ੍ਰਕਾਰ ਬਿਹਾਰ ਦੇ ਅੰਦਰ ਰਾਜ ਬਣਿਆ, ਜਿਸ ਪ੍ਰਕਾਰ ਦੁਬਾਰਾ ਜਦੋਂ ਸਰਕਾਰ ਬਣੀ ਤੇ ਵੱਧ ਸੀਟਾਂ ਨਾਲ ਚੁਣੀ ਗਈ, ਇਹ ਸਾਡੇ ਵਾਸਤੇ ਬੜੀ ਹੈਰਾਨੀ ਦੀ ਗੱਲ ਸੀ ਔਰ ਦੇਸ਼ ਵਾਸਤੇ ਵੀ। ਔਰ ਜਦੋਂ ਹੁਣ ਵਾਲੀ ਸਰਕਾਰ ਬਣੀ ਹੈ, ਆ ਜਿਹੜੀ ਤੀਜੀ ਵਾਰ ਬਣੀ ਹੈ, ਜਿਸ ਵਿੱਚ ਸਾਨੂੰ ਬਹੁਤ ਸਾਰੀਆਂ ਉਮੀਦਾਂ ਸਨ, ਸਾਡੀ ਸਰਕਾਰ ਆਵੇਗੀ, ਰਾਜਾਂ ਦੇ ਵਿੱਚ ਸਰਕਾਰ ਆਏਗੀ। ਛੱਤੀਸਗੜ੍ਹ ਦਾ ਚੁਣਾਵ ਹੋਇਆ, ਲੋਕ ਕਹਿ ਰਹੇ ਸੀ ਛੱਤੀਸਗੜ੍ਹ ਦੇ ਵਿੱਚ ਕਾਂਗਰਸ ਪਾਰਟੀ ਸਰਕਾਰ ਬਣਾ ਰਹੀ।
ਲੋਕ ਇਹ ਵੀ ਕਹਿ ਰਹੇ ਸੀ ਕਿ ਮੱਧ ਪ੍ਰਦੇਸ਼ ਦੇ ਵਿੱਚ ਕਾਂਗਰਸ ਪਾਰਟੀ ਇਸ ਵਾਰ ਸਰਕਾਰ ਬਣਾ ਰਹੀ ਹੈ। ਲੋਕ ਇਹ ਵੀ ਕਹਿ ਰਹੇ ਸਨ ਕਿ ਹਰਿਆਣਾ ਦੇ ਅੰਦਰ ਕਾਂਗਰਸ ਪਾਰਟੀ ਦਾ ਰਾਜ ਬਣਨ ਜਾ ਰਿਹਾ ਹੈ। ਲੇਕਿਨ ਇਸ ਤੋਂ ਸਭ ਕੁਝ ਉਲਟ ਨਜ਼ਰ ਹੁੰਦਾ ਸਾਨੂੰ ਨਜ਼ਰ ਆਇਆ। ਔਰ ਇੱਕ ਹਿੰਦੁਸਤਾਨ ਟਾਈਮਜ਼ ਦੇ ਜਿਹੜਾ ਐਡੀਟਰ ਹੈ ਦੁਆ ਸਾਹਿਬ, ਉਹਨਾਂ ਨੇ ਤਾਂ ਇਹ ਗੱਲ ਕਹਿਤੀ ਮੱਧ ਪ੍ਰਦੇਸ਼ ਦੇ ਚੁਣਾਵ ਤੋਂ ਬਾਅਦ, ਮਹਾਰਾਸ਼ਟਰ ਦੇ ਚੁਣਾਵ ਬਾਅਦ ਚ ਆਏ, ਛੱਤੀਸਗੜ੍ਹ ਦੇ ਚੁਣਾਵ ਤੋਂ ਬਾਅਦ, कि हमारा मानसिक इलाज होना चाहिए। ਦੁਆ ਸਾਹਿਬ ਨੇ ਗੱਲ ਕਹੀ। ਲੋਕਾਂ ਨੇ ਪੁੱਛਿਆ ਕਿਉਂ? ਕਹਿੰਦੇ, मैं पूरा मध्य प्रदेश गया, छत्तीसगढ़ गया, हमें अंदाजा ही नहीं हुआ कि इन प्रदेशों में बीजेपी का राज बन रहा है। मेरे को अपने जीवन में 35 साल मीडिया की लाइन में हो गए हैं, लेकिन मेरे को अंदाजा नहीं हुआ कि सरकार बन रही है। ਲੇਕਿਨ ਵਾਕਈ ਉੱਥੇ ਬੀਜੇਪੀ ਦੀ ਸਰਕਾਰ ਬਣ ਗਈ ਹੈ। ਪਾਰਲੀਮੈਂਟ ਦੀਆਂ ਆਈਆਂ ਔਰ ਪਾਰਲੀਮੈਂਟਾਂ ਦੀਆਂ ਚੋਣਾਂ ਤੋਂ ਬਾਅਦ ਅਸੀਂ ਪਾਰਟੀਆਂ ਆਪਣੇ ਆਪਣੇ ਸਰਵੇ ਕਰਾਉਂਦੀਆਂ, ਸਾਡੇ ਵੀ ਸਰਵੇ ਸਨ। ਉਦਾਹਰਨ ਦੇ ਤੌਰ ਤੇ ਜਿਹੜਾ ਕਰਨਾਟਕਾ ਸਰਕਾਰ ਦਾ ਸਾਡਾ ਸਰਵੇ ਸੀਗਾ, ਕਾਂਗਰਸ ਪਾਰਟੀ ਦਾ, ਸਾਨੂੰ ਉਮੀਦ ਸੀ ਕਿ 16 ਸੀਟਾਂ ਅਸੀਂ ਪਾਰਲੀਮੈਂਟ ਦੀਆਂ ਸਰਵੇ ਦੇ ਮੁਤਾਬਕ ਜਿੱਤਾਂਗੇ। ਲੇਕਿਨ ਹੋਇਆ ਕੀ, ਅਸੀਂ ਨੌਵਾਂ ਤੇ ਰਹਿ ਗਏ। ਜਦੋਂ ਨੌਵਾਂ ਤੇ ਰਹਿ ਗਏ ਤੇ ਸਾਡਾ ਸ਼ੱਕ ਹੋਰ ਵੱਧ ਗਿਆ, ਪਰ ਸਾਡੇ ਕੋਲੇ ਪੁਖਤਾ ਸਬੂਤ ਨਹੀਂ ਸਨ। ਫਿਰ ਅਸੀਂ ਕੀ ਕੀਤਾ? ਇਸ ਤੋਂ ਬਾਅਦ ਅਸੀਂ ਮਹਾਰਾਸ਼ਟਰ ਦੇ ਚੁਣਾਵ ਹੋਏ ਤੇ ਮਹਾਰਾਸ਼ਟਰ ਦੇ ਚੁਣਾਵ ਦੇ ਵਿੱਚ ਤੁਸੀਂ ਦੇਖਿਆ ਕਿ 5 ਮਹੀਨੇ ਪਹਿਲਾਂ ਪਾਰਲੀਮੈਂਟ ਦੇ ਚੁਣਾਵ ਹੋਏ, ਜਿੱਥੇ ਕਾਂਗਰਸ ਪਾਰਟੀ ਨੇ ਵੱਡੀ ਜਿੱਤ ਪ੍ਰਾਪਤ ਕੀਤੀ, ਕਾਂਗਰਸ ਪਾਰਟੀ ਨੇ ਤੇ ਕਾਂਗਰਸ ਪਾਰਟੀ ਦੀ ਅਲਾਇੰਸ ਪਾਰਟਨਰਸ ਨੇ। ਤੇ 5 ਮਹੀਨਿਆਂ ਬਾਅਦ ਅਸੀਂ ਉਹ ਚੁਣਾਵ ਹਾਰ ਗਏ ਔਰ ਮਹਾਰਾਸ਼ਟਰ ਦੇ ਵਿੱਚ ਬੀਜੇਪੀ ਦੀ ਸਰਕਾਰ ਬਣ ਗਈ। ਔਰ ਸਾਡਾ ਸ਼ੱਕ ਫੇਰ ਹੋਰ ਵਧਦਾ ਗਿਆ। 5 ਸਾਲਾਂ 'ਚ ਜਿੰਨੀਆਂ ਵੋਟਾਂ ਨਹੀਂ ਬਣਾ ਸਕਿਆ ਇਲੈਕਸ਼ਨ ਕਮਿਸ਼ਨ, ਉਸ 5 ਮਹੀਨਿਆਂ ਦਰਮਿਆਨ, ਪਾਰਲੀਮੈਂਟ ਤੋਂ ਤੇ ਵਿਧਾਨ ਸਭਾ ਦੇ ਇਲੈਕਸ਼ਨਾਂ ਦਰਮਿਆਨ 70 ਲੱਖ ਨਵੇਂ ਵੋਟਰ ਬਣਾ ਦਿੱਤੇ ਗਏ। ਯਾਨੀ ਕਿ 70 ਲੱਖ ਵੋਟਰ, ਜਿਹੜੀ ਪਾਪੂਲੇਸ਼ਨ ਹੈ ਹਿਮਾਚਲ ਪ੍ਰਦੇਸ਼ ਦੀ, ਪਾਪੂਲੇਸ਼ਨ 70 ਲੱਖ ਹੈ, ਨਵੇਂ ਵੋਟਰਸ ਬਣਾ ਦਿੱਤੇ ਗਏ। ਤੇ ਜਿਹੜਾ ਵੋਟਾਂ 'ਚ ਟਰਨ ਆਊਟ ਹੋਇਆ, ਉਦੋਂ ਜਿੱਥੇ ਵੋਟਾਂ ਪਈਆਂ, 5 ਵਜੇ ਤੋਂ ਬਾਅਦ ਵੋਟਰ ਜ਼ਿਆਦਾ ਭੁਗਤਾਨ ਹੋਇਆ, ਯਾਨੀ ਕਿ ਵੋਟ ਪਰਸੈਂਟੇਜ ਜ਼ਿਆਦਾ ਵੱਧ ਗਈ। ਅਚਨਚੇਤ ਸਾਡਾ ਸ਼ੱਕ ਹੋਰ ਜਿਹੜਾ ਉਹ ਵਧਦਾ ਗਿਆ। ਕਈ ਵਾਰੀ ਸਾਨੂੰ ਸਵਾਲ ਕੀਤੇ ਜਾਂਦੇ ਵੀ ਤੁਸੀਂ ਇਲੈਕਸ਼ਨ ਕਮਿਸ਼ਨ ਨੂੰ ਸਵਾਲ ਨਹੀਂ ਕੀਤੇ। ਅਸੀਂ ਈਸੀ ਤੋਂ ਵਾਰੀ-ਵਾਰੀ, ਰਾਹੁਲ ਗਾਂਧੀ ਨੇ, ਕਾਂਗਰਸ ਪਾਰਟੀ ਨੇ ਕਈ ਵਾਰੀ ਪੱਤਰ ਲਿਖੇ, ਈਮੇਲਸ ਲਿਖੀਆਂ ਤੇ ਉਹਨਾਂ ਦੇ ਰਾਹੀਂ ਜਵਾਬ ਇਹਨਾਂ ਨੂੰ ਮੰਗਿਆ, ਲੇਕਿਨ ਸਾਨੂੰ ਕਿਸੇ ਤਰੀਕੇ ਦਾ ਕੋਈ ਜਵਾਬ ਨਹੀਂ ਮਿਲਿਆ। EC refused to share a digital voter rolls. ਸਾਨੂੰ ਉਹਨਾਂ ਨੇ ਡਿਜੀਟਲ ਵੋਟਰ ਰੋਲਸ, ਜਿਹੜਾ ਸਾਡੀ ਮੰਗ ਸੀ ਵੀ ਸਾਨੂੰ ਉਹ ਪ੍ਰੂਫ ਦਿੱਤੇ ਜਾਣ, ਉਹ ਉਹਨਾਂ ਨੇ ਦੇਣ ਤੋਂ ਇਨਕਾਰੀ ਕੀਤੀ। ਔਰ ਈਸੀ ਨੇ ਇਹ ਵੀ ਕਿਹਾ, ਅਸੀਂ ਕਿਹਾ ਸੀ ਸੀਸੀਟੀਵੀ ਫੁਟੇਜ ਦਿੱਤੀ ਜਾਵੇ ਉਹ ਤਮਾਮ ਚੀਜ਼ਾਂ ਦੀ, ਤੇ ਈਸੀ ਨੇ ਸਾਨੂੰ ਰਿਫਿਊਜ਼ ਕੀਤਾ ਕਿ ਅਸੀਂ ਸੀਸੀਟੀਵੀ ਫੁਟੇਜ ਨਹੀਂ ਦੇ ਸਕਦੇ, ਅਸੀਂ ਉਹ ਆਲਰੇਡੀ 45 ਦਿਨਾਂ ਤੋਂ ਬਾਅਦ ਡਿਸਟਰੋਏ ਕਰ ਦਿੰਦੇ। ਫਿਰ ਜਦੋਂ ਸਾਨੂੰ ਕੁਝ ਨਾ ਮਿਲਿਆ, ਹੱਥ ਪੈਰ ਬੜੇ ਮਾਰੇ। ਤੁਹਾਨੂੰ ਪਤਾ ਹੋਣਾ ਹੈ ਕਿ ਇਲੈਕਸ਼ਨ ਕਮਿਸ਼ਨ ਦੀ ਜਿਹੜੀ ਚੋਣ ਹੁੰਦੀ ਹੈ, ਉਹਦੇ ਵਿੱਚ ਵੀ ਸੁਪਰੀਮ ਕੋਰਟ ਦੀ ਇਨਵੋਲਵਮੈਂਟ ਹੁੰਦੀ ਹੈ ਤੇ ਆਪੋਜੀਸ਼ਨ ਲੀਡਰ ਤੋਂ ਵੀ ਪੁੱਛਿਆ ਜਾਂਦਾ ਹੈ। ਅਸੀਂ ਬੜਾ ਰੌਲਾ ਪਾਇਆ ਉਦੋਂ ਵੀ, ਲੇਕਿਨ ਉਹਨਾਂ ਨੇ ਆਪਣੇ ਤਰੀਕੇ ਨਾਲ ਨਿਯਮ ਬਣਾ ਲਏ ਗਏ ਇਲੈਕਸ਼ਨ ਕਮਿਸ਼ਨ ਨੂੰ ਚੁਣਨ ਦੇ। ਇਹ ਪਹਿਲਾਂ ਦੀ ਗੱਲ ਹੈ। ਫਿਰ ਜਦੋਂ ਸਾਨੂੰ ਈਸੀ ਨੇ ਚਿੱਠੀਆਂ ਦੇਣ ਤੋਂ, ਸਾਡੇ ਸਵਾਲਾਂ ਦੇ ਜਵਾਬ ਦੇਣ ਤੋਂ ਇਨਕਾਰ ਕੀਤਾ, ਤੇ ਫਿਰ ਉੱਥੇ ਕਹਾਣੀ ਚੱਲਦੀ ਹੈ। ਰਾਹੁਲ ਗਾਂਧੀ ਜੀ ਨੇ ਫਿਰ ਆਪਣੀ ਇਨਵੈਸਟੀਗੇਸ਼ਨ ਸ਼ੁਰੂ ਕੀਤੀ, ਘੋਖ ਕਰਨੀ ਸ਼ੁਰੂ ਕੀਤੀ। ਅਸੀਂ ਚੁੱਪ ਕਰਕੇ ਬੈਠੇ ਰਹੇ। ਗੜਬੜ ਹੈ ਮਸ਼ੀਨਾਂ ਦੇ ਅੰਦਰ, ਵੋਟਾਂ ਦੇ ਅੰਦਰ ਗੜਬੜ ਹੈ। ਇਸ ਤਰ੍ਹਾਂ ਜਾਪ ਨਹੀਂ ਰਿਹਾ ਸੀ, ਤੀਜੀ ਵਾਰੀ ਸਰਕਾਰ ਕਿਵੇਂ ਬਣ ਗਈ? ਕਰੋਨਾ ਕਾਲ ਤੋਂ ਬਾਅਦ ਫੇਰ ਸਰਕਾਰ ਬਣ ਗਈ ਜ਼ਿਆਦਾ ਸੀਟਾਂ ਨਾਲ। ਇਸ ਵਾਰੀ ਫੇਰ ਬਹੁਮਤ ਦੇ ਨੇੜੇ ਪਹੁੰਚ ਗਏ, 25 ਸੀਟਾਂ ਘੱਟ ਰਹੀਆਂ। ਯਾਰ, ਕੋਈ ਗੱਲਬਾਤ ਹੈ?
ਪਰ ਸਾਡੇ ਕੋਲ ਸਬੂਤ ਨਹੀਂ ਸੀ। ਫਿਰ ਇੰਟਰਨਲ ਅਸੀਂ ਇਨਵੈਸਟੀਗੇਸ਼ਨ ਸ਼ੁਰੂ ਕੀਤੀ। ਮੈਂ ਨਾਲ ਨਾਲ PPT ਤੇ ਵੀ ਤੁਹਾਨੂੰ ਦਿਖਾ ਰਿਹਾ। ਸਾਡਾ ਸਰਵੇ ਸੀਗਾ ਕਰਨਾਟਕਾ 'ਚ 16 ਸੀਟਾਂ ਜਿੱਤਾਂਗੇ, ਪਰ ਅਸੀਂ 9 ਜਿੱਤੇ, ਮੈਂ ਤੁਹਾਨੂੰ ਪਹਿਲਾਂ ਦੱਸਿਆ। ਫਿਰ ਅਸੀਂ ਇੱਕ ਸੀਟ ਦਾ ਇਨਵੈਸਟੀਗੇਸ਼ਨ ਸ਼ੁਰੂ ਕੀਤੀ ਲੋਕ ਸਭਾ ਦੀ, ਉਹਦਾ ਨਾਮ ਸੀਗਾ ਬੈਂਗਲੌਰ ਸੈਂਟਰਲ ਲੋਕ ਸਭਾ, ਜਿਹਦੇ ਵਿੱਚ ਅਸੀਂ ਚੋਣ ਹਾਰ ਗਏ 32,707 ਵੋਟਾਂ ਦੇ ਨਾਲ। ਇਹ ਸੈਂਟਰਲ ਲੋਕ ਸਭਾ ਬੈਂਗਲੌਰ ਦੀ ਸੀਟ ਹਾਰ ਗਏ। ਸਾਡੇ ਕਾਂਗਰਸ ਨੂੰ ਪਈਆਂ 6,26,208 ਵੋਟਾਂ ਤੇ ਬੀਜੇਪੀ ਨੂੰ ਪਈਆਂ 6,58,915। ਇਹ ਸੀਟ ਸਾਡੇ ਸਰਵੇ ਦੇ ਮੁਤਾਬਕ ਅਸੀਂ ਜਿੱਤ ਰਹੇ ਸੀ, ਪਰ ਅਸੀਂ ਹਾਰ ਗਏ। ਫਿਰ ਅਸੀਂ ਫੋਕਸ ਕੀਤਾ ਕਿਹੜੀ ਇੱਕ ਅਸੈਂਬਲੀ ਤੇ, ਇਹਦੇ ਚ 7 ਸੀਟਾਂ ਹੈ ਪਾਰਲੀਮੈਂਟ ਦੇ ਵਿੱਚ, ਵਿਧਾਨ ਸਭਾ ਦੀ। ਅਸੀਂ ਮਹਾਦੇਵਪੁਰ ਇੱਕ ਅਸੈਂਬਲੀ ਹੈ, ਉਹਦੇ ਤੇ ਅਸੀਂ ਫੋਕਸ ਕੀਤਾ, ਜਿਹਦੇ ਵਿੱਚ ਕਾਂਗਰਸ ਨੂੰ ਪਈਆਂ 1,15,586 ਵੋਟਾਂ ਔਰ ਬੀਜੇਪੀ ਨੂੰ ਪਈਆਂ 2,29,632 ਵੋਟਾਂ। ਯਾਨੀ ਕਿ ਅਸੀਂ ਦੂਜੀਆਂ ਅਸੈਂਬਲੀਆਂ 'ਚ ਬਿਲਕੁਲ ਠੀਕ ਰਹੇ, ਇੱਕ ਅਸੈਂਬਲੀ 'ਚ ਅਸੀਂ 1,14,000 ਵੋਟਾਂ ਦੇ ਫਰਕ ਨਾਲ ਹਾਰ ਗਏ। ਯਾਨੀ ਕਿ ਟ੍ਰੈਂਡ ਇੱਕੋ ਜਿਹਾ ਹੁੰਦਾ ਹੈ ਹਰ ਜਗ੍ਹਾ ਤੇ। ਦੂਜੀਆਂ 6 'ਚ ਤਾਂ ਅਸੀਂ ਅੱਗੇ ਰਹੇ, ਇੱਕ ਸੀਟ ਨੇ ਸਾਨੂੰ 1,14,046 ਵੋਟਾਂ ਦੇ ਨਾਲ ਸਾਨੂੰ ਪਛਾੜਤਾ। ਫੇਰ ਅਸੀਂ ਆਖਿਆ ਕਮਾਲ ਹੋ ਗਈ, ਇੱਥੇ ਆ ਕੇ ਟ੍ਰੈਂਡ ਕਿਵੇਂ ਬਦਲ ਗਿਆ ਇੱਕ ਇਲਾਕੇ ਦੇ ਵਿੱਚ। ਫਿਰ ਅਸੀਂ ਜਦੋਂ ਇਹਨਾਂ ਤੋਂ ਕਿਹਾ ਕਿ ਸਾਨੂੰ, ਜਿਵੇਂ ਤੁਹਾਨੂੰ ਮੈਂ ਪਹਿਲਾਂ ਕਿਹਾ ਵੀ ਅਸੀਂ ਇਹਨਾਂ ਤੋਂ ਮੰਗਦੇ ਸੀਗੇ ਕਿ ਸਾਨੂੰ ਦਿਓ ਭਾਈ, ਵਾਰੀ ਵਾਰੀ ਚਿੱਠੀ ਲਿਖੀ ਗਈ ਕਿ ਸਾਨੂੰ ਤੁਸੀਂ ਡਿਜੀਟਲ ਵੋਟਰ ਲਿਸਟ ਮੁਹੱਈਆ ਕਰਾਓ ਤੇ ਡਿਜੀਟਲ ਦੇ ਰਾਹੀਂ ਅਸੀਂ ਚੈੱਕ ਕਰਵਾਂਗੇ। ਇਹਨਾਂ ਨੇ ਆਖਿਆ ਵੀ ਡਿਜੀਟਲ ਤਾਂ ਦੇਣਾ ਨਹੀਂ। ਫਿਰ ਇਹਨਾਂ ਲੋਕਾਂ ਨੇ ਸਾਨੂੰ ਆ ਜਿਹੜਾ 7 ਫੁੱਟ ਦੀ ਤੁਹਾਨੂੰ ਦਿਖਾ ਰਹੇ ਆ ਕਾਗਜ਼, ਇਹਨਾਂ ਨੇ ਮੈਨੂਅਲ ਚੈੱਕ ਕਰਨ ਨੂੰ ਸਾਨੂੰ ਲਿਸਟਾਂ ਫੜਾਤੀਆਂ ਕਿ ਤੁਸੀਂ ਇਹਨੂੰ ਚੈੱਕ ਕਰ ਲਓ। ਜੇ ਸਾਨੂੰ ਡਿਜੀਟਲ ਦਿੱਤੀਆਂ ਹੁੰਦੀਆਂ ਤਾਂ ਸਾਨੂੰ ਪਤਾ ਲੱਗ ਜਾਂਦਾ।
ਤੇ ਜਾਣ ਬੁੱਝ ਕੇ ਸਾਨੂੰ ਇਹ 7 ਫੁੱਟ ਦੀਆਂ ਕਾਗਜ਼, ਇਹ ਇੱਕ ਅਸੈਂਬਲੀ ਦੇ ਕਾਗਜ਼ ਹੈ ਜਨਾਬ। ਜੇ ਅਸੀਂ ਸੱਤਾਂ ਅਸੈਂਬਲੀਆਂ ਦੇ ਕਾਗਜ਼ ਮੰਗ ਲੈਂਦੇ ਵੀ ਅਸੀਂ ਚੈੱਕ ਕਰਨੇ ਹੈ, ਤਾਂ ਸਾਡਾ ਕਮਰਾ ਭਰ ਜਾਂਦਾ। ਤੇ ਚੈੱਕ ਕਿਹਨੇ ਕਰਨਾ ਸੀ ਜਿਹੜਾ ਕਮਰਾ ਭਰ ਜਾਂਦਾ? ਇਹ ਦਿੱਤੇ ਤਾਂ ਹੀ ਕੀਤੇ ਗਏ ਸੀ ਵੀ ਇਹ ਚੈੱਕ ਨਹੀਂ ਹੋਣੇ। ਪਰ ਬੜੀ ਤਸ਼ੱਦਦ ਤੋਂ ਬਾਅਦ ਰਾਹੁਲ ਗਾਂਧੀ ਨੇ ਇਹਨਾਂ ਨੂੰ ਚੈੱਕ ਕਰਾ ਕੇ ਇੱਕ ਇੱਕ ਚੀਜ਼ ਇਹਨਾਂ ਚੋਂ ਭਾਲੀ ਤੇ ਮਿਲਿਆ ਕੀ, ਉਹ ਮੈਂ ਹੁਣ ਤੁਹਾਨੂੰ ਅੱਗੇ ਦੱਸਦਾ। ਇਹਨਾਂ ਚੋਂ ਮਿਲਿਆ ਕਿ 1,00,250 ਵੋਟਾਂ ਚੋਰੀ ਹੋ ਗਈਆਂ, ਤਾਂ ਕਰਕੇ ਅਸੀਂ ਕਹਿੰਦੇ ਆ ਵੋਟ ਚੋਰ। ਬੀਜੇਪੀ ਸਰਕਾਰ ਨੂੰ ਔਰ ਇਲੈਕਸ਼ਨ ਕਮਿਸ਼ਨ ਨੂੰ ਇਹ ਸਾਰੀ 7 ਫੁੱਟ ਦੀ ਲਿਸਟ ਜਿਹੜੀ ਇਹ ਸਾਰੀਆਂ ਕਾਪੀਆਂ ਸੀ, ਇਹਨਾਂ ਚੋਂ ਮਿਲਿਆ ਡੁਪਲੀਕੇਟ ਵੋਟਰਸ, 11,965 ਲੋਕ ਡੁਪਲੀਕੇਟ ਵੋਟਰਸ ਮਿਲੇ। Fake and invalid address, 40,009 fake and invalid address ਮਿਲੇ ਇਹ ਸਰਕਾਰੀ, ਤੇ ਨਾਲ ਫੈਮਿਲੀ ਰਜਿਸਟਰ, ਹਾਊਸਹੋਲਡ ਰਜਿਸਟਰੀ ਕੋਈ ਮਿਲੇ ਤਦ ਅਸੀਂ ਉਹਨੂੰ ਮੰਨਾਂਗੇ। ਜਾਂ ਕਹਿੰਦੇ ਸਿਟੀਜ਼ਨ ਪ੍ਰੂਫ ਦੇਣਾ, ਐਨਆਰਸੀ ਡਾਕੂਮੈਂਟ ਦਿਓ, ਜਿਹੜਾ ਸਿਟੀਜ਼ਨ ਬਿੱਲ ਦਾ ਰੌਲਾ ਸੀਗਾ। ਪ੍ਰੀ 1987 ਗਵਰਨਮੈਂਟ ਦਾ ਕੋਈ ਪੀਐਸਯੂ ਬਿਫੋਰ 1987 ਦਿਓ, ਕਾਸਟ ਸਰਟੀਫਿਕੇਟ ਦਿਓ ਜਾਂ ਕੋਈ ਫੋਰਨ ਰਾਈਟ ਸਰਟੀਫਿਕੇਟ ਦਿਓ। If you are, ਇਹ ਹਾਲਾਤ ਕਰ ਦਿੱਤੇ ਗਏ, ਇਹ ਤਾਂ ਕਿਸੇ ਕੋਲੇ ਹੈ ਹੀ ਨਹੀਂ ਇੰਨੇ ਪ੍ਰੂਫ। ਇਹਦਾ ਮਤਲਬ ਮੈਂ ਇਹਦੀ ਡਿਟੇਲ ਦੇ ਵਿੱਚ ਨਾ ਜਾਂਦੇ ਹੋਏ ਤੁਹਾਨੂੰ ਇਹ ਦੱਸਣਾ ਚਾਹੁੰਦਾ, ਇਹਦਾ ਮਤਲਬ ਇਲੈਕਸ਼ਨ ਕਮਿਸ਼ਨ ਆਪਣੀ ਮਰਜ਼ੀ ਦੇ ਨਾਲ, ਇਹ ਸਾਰਾ ਕੁਝ ਤਾਂ ਆਮ ਬੰਦਿਆਂ ਕੋਲੇ ਹੈ ਨਹੀਂ, ਵਿਚਾਰੇ ਗਰੀਬ ਲੋਕ ਕਿੱਥੇ ਇੰਨੀਆਂ ਚੀਜ਼ਾਂ ਸੰਭਾਲ ਕੇ ਰੱਖਦੇ ਐ, ਤਾਂ ਹੋ ਸਕਦਾ ਹੁਣ ਨਾ ਇਹ ਸਾਰਿਆਂ ਦੀਆਂ ਵੋਟਾਂ ਕੱਟ ਦੇਣਗੇ ਜਿਹੜੇ ਕਾਂਗਰਸ ਨੂੰ ਵੋਟ ਪਾਉਣਗੇ। ਸਾਡਾ ਖਦਸ਼ਾ ਇਹ ਹੈ ਐਸਆਈਆਰ ਦੇ ਮੁਤਲਕ ਇਹ ਹੋਏਗਾ। ਫਿਰ ਇਹਨਾਂ ਨੇ ਕਿਹਾ ਕਿ ਅਸੀਂ ਕੋਈ ਕਿਸੇ ਦਾ ਪ੍ਰੂਫ ਨਹੀਂ ਦੇਵਾਂਗੇ। ਜੇ ਸਾਡੇ ਬੰਦਿਆਂ ਨੇ ਪ੍ਰੂਫ ਦੇ ਵੀ ਦਿੱਤਾ ਤੇ ਕਹਿਣਗੇ ਨਹੀਂ ਆਇਆ, ਤੇ ਜਿਹੜੇ ਬੀਜੇਪੀ ਦੇ ਦੂਸਰਿਆਂ ਦੇ ਹੋਣਗੇ ਐਸਆਈਆਰ ਦੇ ਵਿੱਚ, ਉਹ ਭਾਵੇਂ ਪ੍ਰੂਫ ਨਾ ਵੀ ਦੇਣ, ਜੋ ਇਹਨਾਂ ਦੀਆਂ ਅਥਾਰਟੀਆਂ ਲਿਖ ਕੇ ਦੇ ਦੇਣਗੀਆਂ ਜਾਂ ਇਹਨਾਂ ਦੇ ਇਲੈਕਸ਼ਨ ਲੜਨ ਵਾਲੇ ਉਹਨੂੰ ਵੈਲਿਡ ਕਰ ਦੇਣਗੇ। ਇਸ ਕਰਕੇ ਵੀ ਸੈਡ ਕਿ we don't want SIR now. ਅਗਰ ਐਸਆਈਆਰ ਤੁਸੀਂ ਕਰਨੀ ਸੀ ਤਾਂ ਤੁਸੀਂ ਹਰਿਆਣਾ 'ਚ ਕਰੋ ਐਸਆਈਆਰ, ਤੁਸੀਂ ਬਿਹਾਰ ਕਿਉਂ ਚੁਣਿਆ ਐਸਆਈਆਰ ਵਾਸਤੇ? Why not Karnataka? ਇਹ ਜਿੱਥੇ ਜਿੱਥੇ ਚੋਣਾਂ ਹੈ, ਇਹ ਚੋਣਾਂ ਲੁੱਟਣ ਦਾ, ਚੋਣ ਚੋਰੀ ਕਰਨ ਦਾ ਇੱਕ ਤਰੀਕਾ ਦੋਸਤੋ ਬਣਾਇਆ ਗਿਆ ਹੈ। ਇੱਕ ਗੱਲ ਮੈਂ ਹੋਰ ਕਹਿਣੀ ਚਾਹੁੰਦਾ, ਇੱਕ ਗੱਲ ਮੈਂ ਹੋਰ ਕਹਿਣੀ ਚਾਹੁੰਦਾ, ਆਹ ਕਾਗਜ਼ ਥੱਲੇ ਡਿੱਗ ਪਿਆ। ਗਿਨੀਜ਼ ਬੁੱਕ ਦਾ ਜਿਹੜਾ ਵਰਲਡ ਰਿਕਾਰਡ ਹੈ, ਉਹਦੇ ਵਿੱਚ ਉਹਨਾਂ ਨੇ ਲਿਖਿਆ ਕਿ ਲਿਵਿੰਗ ਜਿਹੜੀ ਏਜ ਹੈ, ਅੱਜ 115 ਸਾਲਾਂ ਦੀ ਇੱਕ ਔਰਤ ਹੈਗੀ ਆ, ਉਹਦਾ ਨਾਮ ਹੈ Ethel Catherine. Ethel Catherine holds the record for being the oldest living person. ਕਿ ਉਹਨੇ ਰਿਕਾਰਡ ਬਣਾਇਆ ਹੈ ਐਥਲ ਨੇ ਕਿ ਉਹਦੀ ਉਮਰ 115 ਸਾਲ ਹੈ। ਇਹ ਰਿਕਾਰਡ ਹੈ। ਹੁਣ ਐਸਆਈਆਰ ਕੀ ਕਰ ਰਿਹਾ ਹੈ ਬਿਹਾਰ ਦੇ ਵਿੱਚ? ਜਿਹੜਾ ਉਹਨਾਂ ਨੇ ਐਸਆਈਆਰ ਕਰਕੇ ਆਪਣਾ ਲਿਸਟ ਬਣਾਈ ਹੈ, ਵੋਟਰ ਲਿਸਟ, ਜਾਂ ਤਾਂ Guinness Book of World Record ਝੂਠ ਬੋਲ ਰਹੀ ਹੈ ਤੇ ਜਾਂ ਫਿਰ ਐਸਆਈਆਰ ਗਲਤ ਹੋ ਰਹੀ ਹੈ। ਜੋ ਮੈਂ ਤੁਹਾਨੂੰ ਕਿਹਾ ਵੀ ਐਸਆਈਆਰ ਗਲਤ ਹੋ ਰਹੀ ਹੈ। ਮੈਂ ਆਹ ਵੋਟਰ ਲਿਸਟ ਤੁਹਾਨੂੰ ਦੇਣ ਲੱਗਿਆ। ਮੇਰਾ ਨਾਮ ਇਹਦੇ ਚ ਹੈਗਾ ਲਾਲਾ ਲਾਲ ਸ਼ਾਹ, ਇਹਦੀ ਉਮਰ 117 ਸਾਲ ਹੈ, ਇਹ ਵੋਟਰ ਲਿਸਟ ਸ਼ਾਮਲ ਕਰਤਾ। ਇੱਕ ਹੈਗਾ ਪੂਜਾ ਮਿਸ਼ਰਾ, ਉਹਦੀ ਉਮਰ 116 ਸਾਲ ਹੈ। ਇੱਕ ਹੈਗਾ ਜੂਲੀ ਕੁਮਾਰੀ, ਇਹਦੀ ਵੀ 116। ਇੱਕ ਮਿੰਟ। ਤੇ ਅੱਗੇ ਉਦਾਹਰਨ ਦੇ ਤੌਰ ਤੇ ਤੁਹਾਨੂੰ ਲਿਸਟ ਦਿੰਦਾ ਹੈ। ਇੱਕ ਹੈਗਾ ਨੀਤਾ ਦੇਵੀ, ਨੀਤੂ ਦੇਵੀ, 118 ਸਾਲ ਉਮਰ ਹੈ। ਕਹਿਣ ਦਾ ਭਾਵ ਹੈ, ਐਸਆਈਆਰ ਤੋਂ ਬਾਅਦ ਇਹ ਵੋਟਰ ਲਿਸਟ ਤਿਆਰ ਹੋਈ ਹੈ। Guinness Book of World Record ਨੇ ਕਿਹਾ ਕਿ ਸਾਡੇ ਕੋਲੇ 115 ਸਾਲਾਂ ਤੋਂ ਵੱਧ ਵਾਲਾ ਕੋਈ ਹੋਰ ਵਿਅਕਤੀ ਨਹੀਂ ਹੈ। ਉਹ ਲੇਡੀ ਦਾ ਨਾਮ ਦਿੱਤਾ ਹੈ ਦੁਨੀਆ 'ਚ, ਦੁਨੀਆ 'ਚ। ਪਰ ਇਹ ਕਹਿੰਦੇ ਬਿਹਾਰ 'ਚ ਇਹਨਾਂ ਨੇ ਹੁਣੇ ਹੁਣੇ 12 ਵੋਟਾਂ ਦੀ ਲਿਸਟ ਹੈ ਸਾਡੇ ਕੋਲੇ। ਇਸ ਲਿਸਟ ਦੇ ਮੁਤੱਲਕ ਇਹ ਵੀ ਦੇ ਦੂੰਗਾ, ਜਿਹਦੇ 'ਚ ਉਹਨਾਂ ਨੇ ਇਹਨਾਂ ਦੀ 118 ਸਾਲ ਦੀ ਉਮਰ ਦਿੱਤੀ ਹੈ। ਸੋ ਕਹਿਣ ਦਾ ਭਾਵ ਇਹਨਾਂ ਨੇ ਮੁਕੰਮਲ ਤੌਰ ਤੇ ਇਸ ਦੇਸ਼ ਨੂੰ ਲੁੱਟਣ ਦਾ ਮੋਦੀ ਸਾਹਿਬ ਦੀ ਸਰਕਾਰ ਨੇ ਇਰਾਦਾ ਬਣਾ ਲਿਆ। ਇਸੇ ਕਰਕੇ ਤਾਂ ਬਾਰ-ਬਾਰ ਕਹਿੰਦੇ ਆ ਕਿ ਅਗਲੇ 25 ਸਾਲ ਵੀ ਨਹੀਂ ਆਓਗੇ, मैं यहां पर बैठा हूं। ਇਸੇ ਲਈ ਤਾਂ ਆਪਣੀਆਂ ਮਰਜ਼ੀਆਂ ਕਰ ਰਹੇ ਹੈ। ਪਰ ਅਸੀਂ ਹੁਣ ਜ਼ਿਆਦਾ ਦੇਰ ਲੁੱਟਣ ਨਹੀਂ ਦਿਆਂਗੇ। ਰਾਹੁਲ ਗਾਂਧੀ ਨੇ ਇੱਕ ਐਸਾ ਸਬੂਤ ਦੇਸ਼ ਦੇ ਸਾਹਮਣੇ ਰੱਖਤਾ ਜਿਹਨੂੰ ਦੇਸ਼ ਦੀ ਜਨਤਾ ਤੇ ਦੇਸ਼ ਦੇ ਲੋਕਾਂ ਨੇ ਮੋਹਰ ਲਾਈ ਹੈ। ਅੱਜ ਚਰਚਾ ਦਾ ਵਿਸ਼ਾ ਹੈ, ਤਮਾਮ ਮੀਡੀਆ ਚੈਨਲ, ਮੈਂ ਤਮਾਮ ਨਹੀਂ ਕਹਾਂਗਾ, ਮਾਫੀ ਚਾਹੁੰਦਾ, ਚੰਦ ਮੀਡੀਆ ਚੈਨਲ ਰਾਹੁਲ ਗਾਂਧੀ ਦੀ ਇਸ ਗੱਲ ਤੇ ਕੁਐਸਚਨ ਮਾਰਕ ਲਾ ਰਹੇ ਨੇ ਜਾਣ ਬੁੱਝ ਕੇ। ਇੰਨੇ ਪ੍ਰੂਫ ਤੋਂ ਬਾਅਦ ਉਹ ਕਹਿ ਰਹੇ ਨੇ ਨਾ, ਰਾਹੁਲ ਗਾਂਧੀ ਗਲਤ ਬੋਲ ਰਹੇ ਨੇ। ਰਾਹੁਲ ਗਾਂਧੀ ਹਮੇਸ਼ਾ ਤੱਥਾਂ ਦੇ ਆਧਾਰ ਤੇ ਗੱਲ ਕਰਦਾ ਹੈ, ਬਿਨਾਂ ਸਬੂਤ ਤੋਂ। ਅੱਜ ਅਸੀਂ 11 ਸਾਲਾਂ ਤੋਂ ਸਰਕਾਰ ਤੋਂ ਬਾਹਰ ਹੈ, ਲੇਕਿਨ ਜਿੰਨਾ ਚਿਰ ਰਾਹੁਲ ਗਾਂਧੀ ਕੋਲੇ ਸਬੂਤ ਨਹੀਂ ਆਇਆ, ਰਾਹੁਲ ਗਾਂਧੀ ਨੇ ਇੱਕ ਸ਼ਬਦ ਵੀ ਮਸ਼ੀਨਾਂ ਦੇ ਖਿਲਾਫ ਤੇ ਇਲੈਕਸ਼ਨ ਕਮਿਸ਼ਨ ਦੇ ਖਿਲਾਫ ਨਹੀਂ ਬੋਲਿਆ। ਇਸੇ ਕਰਕੇ ਰਾਹੁਲ ਗਾਂਧੀ ਨੇ ਕਿਹਾ ਕਿ ਆਹ ਜਿਹੜੇ ਪੰਜ ਲੋਕ ਹੈ, ਜਿਨ੍ਹਾਂ ਨੇ ਤਿੰਨ ਲੋਕ ਇਲੈਕਸ਼ਨ ਕਮਿਸ਼ਨ ਦੇ ਹੈ, ਅਮਿਤ ਸ਼ਾਹ ਤੇ ਨਰਿੰਦਰ ਮੋਦੀ, ਇਹਨਾਂ ਨੇ ਦੇਸ਼ ਦੀ ਡੈਮੋਕ੍ਰੇਸੀ ਨੂੰ ਖਤਮ ਕੀਤਾ ਹੈ, ਕਰਨ ਦੀ ਕੋਸ਼ਿਸ਼ ਹੋ ਰਹੀ ਹੈ। ਇਹਨਾਂ ਨੂੰ ਬਖਸ਼ਿਆ ਸਮਾਂ ਆਉਣ ਤੇ ਨਹੀਂ ਜਾਏਗਾ। ਔਰ ਇਹਨਾਂ ਦੇ ਵਾਸਤੇ ਮੈਂ ਇੱਕ ਸ਼ੇਰ ਅੱਜ ਤੁਹਾਨੂੰ ਪੜ੍ਹ ਕੇ
ਦਾ ਜਿਹੜਾ ਨਵਾਂ ਉਹਨਾਂ ਨੇ ਸਕੈਂਡਲ, ਸੋ ਕਾਲਡ ਸਕੈਂਡਲ ਜਿਹੜਾ ਕੱਢਿਆ, ਉਸ ਤੋਂ ਬਾਅਦ ਈਵੀਐਮ ਸਹੀ ਹੋ ਗਈ ਹੈ?
ਨੋ, ਅਸੀਂ ਕਦੋਂ ਕਿਹਾ ਈਵੀਐਮ ਸਹੀ ਹੋ ਗਿਆ? ਅਸੀਂ, we have not said ਕਿ ਈਵੀਐਮ ਸਹੀ ਹੋ ਗਿਆ। ਅਸੀਂ ਰਾਹੁਲ ਗਾਂਧੀ ਨੇ ਤਾਂ ਇਲੈਕਸ਼ਨ ਕਮਿਸ਼ਨ ਤੇ ਕਈ ਵਾਰ ਆਰੋਪ ਨਹੀਂ ਲਾਇਆ ਸੀ। ਰਾਹੁਲ ਗਾਂਧੀ ਬਿਨਾਂ ਪ੍ਰੂਫ ਤੋਂ ਸੱਤਾ ਤੋਂ ਬਾਹਰ ਬੈਠਾ ਰਿਹਾ, ਛੱਤੀਸਗੜ੍ਹ ਚਲਾ ਗਿਆ, ਹਰਿਆਣਾ ਚਲਾ ਗਿਆ, ਮਹਾਰਾਸ਼ਟਰ ਚਲਾ ਗਿਆ, ਮੱਧ ਪ੍ਰਦੇਸ਼ ਚਲਾ ਗਿਆ, ਲੇਕਿਨ ਚੁੱਪ ਕਰਕੇ ਬੈਠਾ ਰਿਹਾ। ਇਸ ਵਾਰੀ ਪਾਰਲੀਮੈਂਟ 'ਚ ਸਾਡੀ ਸਰਕਾਰ ਚਲੀ ਗਈ, ਲੇਕਿਨ ਰਾਹੁਲ ਗਾਂਧੀ ਨੇ ਪ੍ਰੂਫ ਲੈ ਕੇ, ਪ੍ਰੂਫਾਂ ਦੇ ਆਧਾਰ ਤੇ ਆਪਣੀ ਪ੍ਰੈਜੈਂਟੇਸ਼ਨ ਦੇ ਕੇ ਦੱਸਿਆ ਕਿ ਵੋਟ ਚੋਰੀ ਹੋ ਰਹੀ ਹੈ, ਈਵੀਐਮ ਤੇ ਵੀ ਸਾਡਾ ਕੰਮ ਚੱਲ ਰਿਹਾ ਹੈ। ਜਦੋਂ ਸਾਡੇ ਕੋਲੇ ਪੁਖਤਾ ਸਬੂਤ ਉਹ ਮਿਲ ਜਾਣਗੇ, ਕਿਉਂਕਿ ਜਿਹੜਾ ਦੁਸ਼ਮਣ ਹੈ ਉਹ ਚਤੁਰ ਤੇ ਚਲਾਕ ਬੜਾ ਹੈ, ਸ਼ਾਤਰ ਬੜਾ ਹੈ, ਜਲਦੀ ਜਲਦੀ ਪਕੜ। ਅਸੀਂ 11 ਸਾਲਾਂ ਤੋਂ ਪਕੜਨਾ ਚਾਹੁੰਦੇ, 11 ਸਾਲਾਂ ਬਾਅਦ ਹੁਣ ਸਾਡੀ ਪਕੜ ਦੇ ਵਿੱਚ ਇੱਕ ਅਸੀਂ ਸੈਂਟਰਲ ਸੀਟ ਤੇ ਸਬੂਤ ਲਿਆ ਕੇ ਦਿੱਤੇ ਹੈ ਤੇ ਪਰਮਾਤਮਾ ਕਿਰਪਾ ਕਰੇਗਾ। ਕਹਿੰਦੇ ਆ, ਕਦੇ ਆਪ ਦੀਆਂ ਕਦੇ ਬਾਪ ਦੀਆਂ, ਸੱਚੇ ਪਾਤਸ਼ਾਹ ਸਦਾ ਤਾਂ ਕਿਰਪਾ ਨਹੀਂ ਨਾ ਰੱਖਦਾ, ਕਿੰਨਾ ਚਿਰ ਚੋਰੀ ਚੱਲੇਗੀ? ਸੋ ਜਲਦ ਅਗਰ ਸਾਨੂੰ ਉਹਦੇ ਤੇ ਵੀ ਸਾਡਾ ਕੰਮ ਚੱਲ ਰਿਹਾ। ਅਸੀਂ ਨਹੀਂ ਕਿਹਾ ਕਿ ਅਸੀਂ ਈਵੀਐਮ ਬਿਲਕੁਲ ਠੀਕ ਹੈ ਜੀ। Anything else?
ਇੱਕ ਹੋਰ ਸਵਾਲ।
ਸਰ, ਆਉਣ ਵਾਲੇ ਸਮੇਂ 'ਚ ਹੋਰ ਵੀ ਇਲੈਕਸ਼ਨ ਆ ਰਹੇ ਸਟੇਟਾਂ ਦੇ ਵਿੱਚ, ਤੇ ਉਸ ਨੂੰ ਫਿਰ ਕਿਵੇਂ ਪ੍ਰੋਟੈਕਟ ਕਰੋਗੇ ਤੁਸੀਂ?
ਅਸੀਂ ਜੋ ਸਾਡੇ ਕੋਲੇ ਤਰੀਕਾ ਹੈ, ਵਨ ਤਰੀਕਾ ਇਜ਼
ਇਹ ਤੇ ਪਿੱਛੋਂ ਪਿੱਛੋਂ ਆਪਣੇ ਆਪ ਹੀ ਚੱਲ ਗਿਆ ਸਰ।
ਅਸੀਂ ਐਸਆਈਆਰ ਦੇ ਮੁੱਦੇ ਤੇ ਸਾਰੇ ਲੋਕਾਂ ਨੇ ਦੇਸ਼ ਦੀ ਲੋਕ ਸਭਾ 'ਚ ਲੜਾਈ ਲੜੀ। ਹੁਣ ਅਸੀਂ ਪ੍ਰੈਜੈਂਟੇਸ਼ਨ ਦਿੱਤੀ ਹੈ, ਆਉਣ ਵਾਲੇ ਸਮੇਂ 'ਚ ਇਹਨੂੰ ਐਜੀਟੇਸ਼ਨ ਦੇ ਰੂਪ ਦੇ ਵਿੱਚ ਲੈ ਕੇ ਜਾਵਾਂਗੇ। ਅਸੀਂ ਲੋਕਾਂ ਨੂੰ ਆਗਾਹ ਕਰ ਰਹੇ ਹਾਂ। ਹੁਣ ਪ੍ਰੈਸ ਕਾਨਫਰੰਸ ਦੇ ਮਾਧਿਅਮ ਨਾਲ ਅਸੀਂ ਸਟੇਟ ਵਾਈਜ਼ ਆਗਾਹ ਕਰਾਂਗੇ, ਡਿਸਟ੍ਰਿਕਟ ਵਾਈਜ਼ ਆਗਾਹ ਕਰਾਂਗੇ ਔਰ ਫਿਰ ਜ਼ਮੀਨ ਪੱਧਰ ਤੇ ਇਹਦੀ ਲੜਾਈ ਲੜਾਂਗੇ।
ਕਿਉਂਕਿ ਸਾਡੇ ਕੋਲੇ ਜੋ ਬੈਸਟ ਗਰੰਟੀ ਹੈਗੀ ਆ, ਫਿਰ ਅਸੀਂ ਸੁਪਰੀਮ ਕੋਰਟ ਤੇ ਹਾਈ ਕੋਰਟ 'ਚ ਵੀ ਜਾ ਸਕਾਂਗੇ ਜੀ। ਨੈਕਸਟ।
ਸਰ, ਹਿਮਾਚਲ 'ਚ ਤੇ ਤੁਹਾਡੀ ਸਰਕਾਰ ਆ, ਤੁਸੀਂ ਕਹਿ ਰਹੇ ਹੋ ਉੱਥੇ ਵੀ ਵੋਟ ਚੋਰੀ ਹੋਈ ਹੈ।
ਮੈਂ ਇਹ ਕਹਿ ਰਿਹਾ ਕਿ 70 ਲੱਖ ਵੋਟ ਮਹਾਰਾਸ਼ਟਰ ਦੇ ਵਿੱਚ 5 ਮਹੀਨੇ 'ਚ ਬਣਾਤੀ। 70 ਲੱਖ ਹਿਮਾਚਲ ਦੀ ਆਬਾਦੀ ਹੈ। ਹਿਮਾਚਲ 'ਚ ਨਹੀਂ ਹੋਈ, ਪੂਰੇ ਦੇਸ਼ 'ਚ ਹੋਈ ਹੈ। ਕਈ ਜਗ੍ਹਾ ਤੇ ਵਸ ਨਹੀਂ ਚੱਲਿਆ ਜਿੱਥੇ ਮਾਰਜਨ ਘੱਟ ਸੀਗਾ। ਬੀਜੇਪੀ ਨੂੰ ਲੱਗਿਆ ਕਿ ਮਾਰਜਨ is ਲੈਸ, ਉੱਥੇ ਉਹਨਾਂ ਨੇ ਵੋਟ ਚੋਰੀ ਕਰਨ ਦਾ ਤਰੀਕਾ ਬਣਾਇਆ ਔਰ ਸਿਲੈਕਟਿਵ ਸੀਟਾਂ ਤੇ, ਜਿਵੇਂ 25 ਸੀਟਾਂ ਤੁਹਾਨੂੰ ਦੱਸਿਆ ਕਿ 22,000 ਨਾਲ ਏਦਾਂ ਚੋਰੀ ਕਰ ਲਈਆਂ। ਇਹ ਏਦਾਂ ਆਪਣਾ ਕੰਮ ਕਰਦੀ। ਜਿਵੇਂ ਤੁਹਾਨੂੰ ਕਿਹਾ ਕਿ ਸਾਨੂੰ ਵੱਧ ਸੀਟਾਂ ਆ ਰਹੀਆਂ ਸੀ ਕਰਨਾਟਕਾ ਚੋਂ ਤੇ ਅਸੀਂ 9 ਤੇ ਰਹਿ ਗਏ। ਇੱਕ ਸੀਟ ਦਾ ਉਦਾਹਰਣ ਦੱਸਿਆ ਵੀ ਕਿਵੇਂ 6 ਅਸੈਂਬਲੀਆਂ ਤੋਂ ਅਸੀਂ ਜਿੱਤ ਰਹੇ ਸੀ, ਇੱਕ ਚੋਂ ਉਹਨਾਂ ਨੇ 1,14,000 ਦੇ ਕਰੀਬ ਵੋਟਾਂ ਦੀ ਚੋਰੀ ਕਰਕੇ ਸਾਨੂੰ ਹਰਾਉਣ ਦਾ ਕੰਮ ਕੀਤਾ। ਐਦਾਂ ਉਹਨਾਂ ਨੇ ਸਮਾਰਟ ਤਰੀਕੇ ਨਾਲ ਕੀਤਾ।
ਪੰਜਾਬ ਦੇ ਵਿੱਚ ਵੀ ਕਿਹਾ ਜਾ ਰਿਹਾ ਕਿ ਕਈ ਥਾਵਾਂ ਤੇ ਡਬਲ VOTING ਹੈ, ਡੁਪਲੀਕੇਟ VOTING ਹੈ, ਕਿਆ ਉਹਦੇ ਬਾਰੇ ਵੀ ਮੁਹਿੰਮ ਚਲਾਈ ਜਾਏਗੀ?
100%। ਅਸੀਂ ਤਾਂ ਤੁਹਾਨੂੰ ਕਹਿ ਰਹੇ ਹਾਂ ਕਿ ਪੂਰੇ ਦੇਸ਼ ਦੇ ਵਿੱਚ ਬੀਜੇਪੀ ਕੋਲੇ, ਦੇਖੋ, ਬੀਜੇਪੀ ਕੋਲੇ ਐਸੀ ਕਿਹੜੀ ਚੀਜ਼ ਹੈ? ਤੁਹਾਨੂੰ ਇਸੇ ਕਰਕੇ ਤਾਂ ਉਹ ਐਡੀਟਰ ਦਾ ਕਿਹਾ ਕਿ ਤਮਾਮ ਐਡੀਟਰ ਇਹ ਸਮਝਣ ਲੱਗ ਪਏ ਵੀ ਯਾਰ ਅਸੀਂ ਬੇਵਕੂਫ ਹੋ ਗਏ ਹਾਂ। ਜ਼ਮੀਨ ਤੇ ਦਿਖ ਨਹੀਂ ਰਿਹਾ, ਮੋਦੀ ਜਾ ਰਿਹਾ ਦਿਖ ਰਿਹਾ ਹੈ, ਮੋਦੀ ਜਾ ਰਿਹਾ ਦਿਖ ਰਿਹਾ। ਬਿਹਾਰ ਦੇ ਲੋਕ ਚੱਲ ਕੇ ਗਏ ਸੀ ਕਰੋਨਾ 'ਚ ਇੱਥੋਂ, ਇੰਨੀ ਮਾੜੀ ਹਾਲਤ ਸੀ ਬਿਹਾਰ ਦੇ ਲੋਕਾਂ ਦੀ, ਇਸ ਦੇ ਬਾਵਜੂਦ ਵੀ ਬਿਹਾਰ 'ਚੋਂ ਰਿਪੀਟ ਕਰਕੇ। ਸੋ that means everywhere ਜਿੱਥੇ ਬਣਦਾ ਉੱਥੇ ਉਹ ਆਪਦਾ ਦਾਅ ਲਾਉਣ ਦੀ ਕੋਸ਼ਿਸ਼ ਕਰਦੇ
ਰਾਜਾ ਜੀ, ਇਲੈਕਸ਼ਨ ਕਮਿਸ਼ਨ ਨੇ ਇੱਕ ਵਾਰ ਫਿਰ ਤੋਂ ਕਹਿ ਦਿੱਤਾ ਹੈ।
ਨੈਕਸਟ ਸਟੈਪ ਕੀ ਹੈ?
ਰਾਜਾ ਜੀ, ਇਲੈਕਸ਼ਨ
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਕਾਂਗਰਸ ਪਾਰਟੀ ਆਪਣਾ ਵਿਚਾਰ ਜਿਹੜਾ ਰਾਹੁਲ ਗਾਂਧੀ ਜਾਂ ਨੈਸ਼ਨਲ ਹੈੱਡਕੁਆਰਟਰ ਤੋਂ ਜਿਸ ਪ੍ਰਕਾਰ ਦੇ ਦਿਸ਼ਾ ਨਿਰਦੇਸ਼ ਹੋਣਗੇ, ਉਸ ਮੁਤਾਬਕ ਅੱਗੇ ਲਾ
ਰਾਜਾ ਜੀ, ਇਲੈਕਸ਼ਨ ਕਮਿਸ਼ਨ ਨੇ ਇੱਕ ਵਾਰ ਫਿਰ ਤੋਂ ਰਾਹੁਲ ਗਾਂਧੀ ਨੂੰ ਕਹਿਤਾ ਕਿ ਫਿਰ ਤੋਂ ਸਬੂਤ ਦਿਓ ਜੋ ਕਰਨਾਟਕਾ ਅਸੈਂਬਲੀ 'ਚ ਹੋਇਆ। ਜੇਕਰ ਤੁਸੀਂ ਸਾਬਿਤ ਹੋ ਗਏ ਸਹੀ ਹੈ ਤਾਂ ਤੁਸੀਂ ਭਾਰਤ ਦੇਸ਼ ਤੋਂ ਮਾਫੀ ਮੰਗਣੀ।
ਕੌਣ?
Election commission.
Election commission ਕਹਿੰਦਾ ਕਿ ਐਫੀਡੇਵਿਟ ਦਿਓ। ਮੈਨੂੰ ਇਹ ਦੱਸੋ ਵੀ ਤੁਹਾਡੇ ਕੋਈ ਗੋਲੀ ਮਾਰ ਜਾਏ, ਤੁਹਾਡੇ ਕੋਈ ਗੋਲੀ ਮਾਰ ਜੇ, ਤੁਹਾਨੂੰ ਕੋਈ ਮਾਰ ਜੇ ਤੇ ਤੁਹਾਡੇ ਮਾਂ-ਬਾਪ ਨੂੰ ਇਹ ਕਿਹਾ ਹੋਵੇ ਵੀ FIR ਤਾਂ ਦਰਜ ਕਰਾਂਗੇ, ਐਫੀਡੇਵਿਟ ਦਿਓ। What is this nonsense? ਅਸੀਂ ਪ੍ਰੂਫ ਦੇ ਰਹੇ ਹਾਂ, ਸਬੂਤ ਦੇ ਰਹੇ ਹਾਂ। ਤੁਸੀਂ ਸਾਨੂੰ ਕਹਿ ਰਹੇ ਹੋ ਕਿ ਸਬੂਤ ਦਿਓ, ਤੁਹਾਡਾ ਕੀ ਹੈ? ਅਸੀਂ ਜਦੋਂ ਦੇਸ਼ ਦੀ ਆਪਰੇਸ਼ਨ ਸਿੰਦੂਰ ਦੀ ਲੜਾਈ ਸੀ, ਮੋਦੀ ਜੀ ਉੱਥੇ ਨਹੀਂ ਪਹੁੰਚੇ ਸਰਬਦਲ ਮੀਟਿੰਗ ਦੇ ਵਿੱਚ। ਰਾਹੁਲ ਗਾਂਧੀ ਨੇ ਕਿਹਾ ਕਿ ਅਸੀਂ ਦੇਸ਼ ਦੇ ਨਾਲ ਹੈ। ਜੇ ਅਸੀਂ ਇਹ ਪੁੱਛ ਲਿਆ ਕਿ ਕਿੰਨੇ ਏਅਰਕ੍ਰਾਫਟ ਡਿੱਗੇ ਹੈ, ਤਾਂ ਤੁਸੀਂ ਪਾਕਿਸਤਾਨ ਨਾਲ ਰਲੇ ਹੋਏ ਹੋ, ਤੁਸੀਂ ਦੇਸ਼ ਦਰੋਹੀ ਹੋ, ਇਹੀ ਗੱਲ ਇਹ ਕਹਿ ਰਹੇ ਹੋ। ਅਸੀਂ ਇਹ ਸਵਾਲ ਕਰ ਲਿਆ, ਤੁਹਾਨੂੰ ਸਬੂਤ ਦਿੱਤੇ, ਡੁਪਲੀਕੇਟ ਵੋਟਾਂ ਹੈਗੀਆਂ, ਤੁਸੀਂ ਉਲਟਾ ਇਹ ਕਹਿ ਰਹੇ ਹੋ ਤਾਂ ਹੀ ਅਸੀਂ FIR ਕਰ ਰਹੇ ਹਾਂ। ਸਬੂਤ ਦਿੱਤੇ, ਤੁਸੀਂ ਸਾਡੇ ਤੇ FIR ਕਰਦੇ ਹੋ ਨਾ ਜੇ ਅਸੀਂ ਝੂਠਾ ਕਹਿ ਰਹੇ ਹਾਂ ਤਾਂ।
If something is wrong in our presentation, what we are saying, ਤੁਸੀਂ ਸਾਡੇ ਤੇ ਕੇਸ ਕਰ ਲਓ। ਅਸੀਂ ਤੁਹਾਨੂੰ ਡੁਪਲੀਕੇਟ ਵੋਟਾਂ ਦਾ ਸਬੂਤ ਦਿੱਤਾ ਹੈ, ਅਸੀਂ ਨਾਮ ਦਿੱਤੇ ਹੈ, ਅਸੀਂ ਮਕਾਨ ਨੰਬਰ ਦਿੱਤੇ ਹੈ, ਇਨਵੈਲਿਡ ਫੋਟੋਗ੍ਰਾਫ ਦਿੱਤੇ ਹੈ। ਜੇ ਤੁਹਾਡੇ 'ਚ ਹਿੰਮਤ ਹੈ, ਤੁਸੀਂ ਕਹੋ ਵੀ ਆਹ ਝੂਠ ਬੋਲ ਰਹੇ ਆ, ਅਸੀਂ ਆਹ ਮੁਕੱਦਮਾ ਦਰਜ ਕਰਦੇ।
ਇਹਦਾ ਮਤਲਬ ਤੰਤਰ ਮੰਤਰ ਸਾਰਾ ਨਾਲ ਮਿਲਿਆ ਜੀ?
ਸਭ ਕੁਝ, ਦੇਸ਼ ਦਾ ਸਾਰਾ ਤੰਤਰ ਮੰਤਰ ਉਹਨਾਂ ਦੇ ਨਾਲ ਹੈ।
ਦਿੱਲੀ ਦੇ
thank you ਸਾਰੇ ਮੇਰੇ ਪ੍ਰੈਸ ਦੇ ਸਾਥੀਆਂ ਦਾ। ਔਜਲਾ।